ਅੱਜ ਭਗਵੰਤ ਮਾਨ ਜਦੋਂ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸਨ ਤਾਂ ਉਹਨਾਂ ਨੇ ਜਥੇਦਾਰਾਂ ਦੇ ਸਵਾਲ ਜੋ ਸੇਵਾ ਮੁਕਤੀ ਬਾਰੇ ਪੁੱਛਿਆ ਗਿਆ ਸੀ, ਉਸ ਤੇ ਜਵਾਬ ਦਿੰਦਿਆਂ ਕਿਹਾ ਕਿ ਇਹ ਬੜਾ ਹੀ ਮੰਦਭਾਗਾ ਕਦਮ ਹੈ। ਉਹਨਾਂ ਨੇ ਇਹ ਕਿਹਾ ਕਿ ਜਿਸ ਅੰਤਰਿਮ ਕਮੇਟੀ ਨੇ ਇਹਨਾਂ ਨੂੰ ਹਟਾਇਆ ਏ, ਪਹਿਲੇ ਉਹ ਪੁੱਛੋ ਕਿ ਵੈਲਿਡ ਹੈਗੀ ਏ, ਕਿਉਂਕਿ ਚੌਦਾਂ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਹੈ ਜਿਹੜੇ ਐਸਜੀਪੀਸੀ ਇਲੈਕਸ਼ਨ ਨਹੀਂ ਕਰਾਏ ਗਏ ਤੇ ਇੱਕੋ ਹੀ ਤਬਕਾ ਜਿਹੜਾ, ਇੱਕੋ ਪਰਿਵਾਰ ਜਿਹੜਾ ਉਸ ਤੇ ਕਬਜ਼ਾ ਕਰਕੇ ਬੈਠਾ ਹੈ। ਇਹ ਉਹਨਾਂ ਨੇ ਕਿਹਾ। ਉਹਨਾਂ ਨੇ ਕਿਹਾ ਕਿ ਬੜਾ ਮੰਦਭਾਗਾ ਹੈ ਕਿ ਇਹ ਜਦੋਂ ਵੀ ਜਥੇਦਾਰਾਂ ਨੂੰ ਹਟਾ ਦਿੰਦੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜਥੇਦਾਰ ਇਹਨਾਂ ਨੇ ਜੇਬ 'ਚ ਰੱਖੇ ਆ, ਕਦੀ ਕੱਢ ਦਿੰਦੇ ਆ, ਕਦੀ ਪਾ ਲੈਂਦੇ ਆ। ਤੇ ਨਾਲ ਫਿਰ ਉਹਨਾਂ ਨੇ ਕੇਂਦਰ ਨੂੰ ਅਪੀਲ ਕੀਤੀ ਕਿ ਜਲਦੀ ਤੋਂ ਜਲਦੀ ਇਲੈਕਸ਼ਨ ਐਸਜੀਪੀਸੀ ਦੇ ਕਰਾਏ ਜਾਣ। ਕਹਿੰਦੇ ਇਹਨਾਂ ਨੂੰ ਵੀ ਪਤਾ ਲੱਗ ਜਾਏਗਾ ਕਿ ਜਿਸ ਅੰਤਰਿਮ ਕਮੇਟੀ ਨੇ ਕੱਢਿਆ ਹੈ ਉਹਨਾਂ ਨੂੰ ਕਿੰਨਾ ਕੁ ਲੋਕ ਚਾਹੁੰਦੇ ਨੇ ਤੇ ਸਾਰਾ ਕੁਛ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਫਿਰ ਉਹਨਾਂ ਨੇ ਆਪਣਾ ਇੱਕ ਪੈਟ ਡਾਇਲੌਗ ਬੋਲਦਿਆਂ, ਜਿਹਨੂੰ ਉਹ ਸ਼ਾਇਰੀ ਕਹਿੰਦੇ ਆ, ਉਹ ਬੋਲਿਆ ਔਰ ਉਹਨਾਂ ਨੇ ਮੱਤ ਦਿੱਤੀ ਇਹਨਾਂ ਨੂੰ। ਕਹਿੰਦੇ, ਨਾ ਘਸੁੰਨ ਮਾਰਦਾ ਨਾ ਮੱਤ ਮਾਰਦਾ ਰੱਬ ਜਦੋਂ ਵੀ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਵੀ ਮਾਰਦਾ ਮੱਤ ਮਾਰਦਾ। ਇਹ ਕਹਿਣ ਤੋਂ ਬਾਅਦ ਉਹਨਾਂ ਨੇ ਮੀਡੀਆ ਤੋਂ ਪਾਸਾ ਵੱਟ ਲਿਆ। ਤੇ ਇਹ ਸੋਚਣ ਵਾਲੀ ਗੱਲ ਹੈ ਕਿ ਅਗਰ ਭਗਵੰਤ ਮਾਨ ਨੇ ਇਹੋ ਜਿਹੀ ਗੱਲ ਕਹਿ ਦਿੱਤੀ ਹੈ ਕਿ ਜੇਬਾਂ ਵਿੱਚੋਂ ਕੱਢਦੇ ਆ, ਤੇ ਫਿਰ ਪੰਥਕ ਗਲਿਆਰਿਆਂ ਵਿੱਚ ਕੀ ਹਲਚਲ ਹੋਏਗੀ? ਇਹ ਤੁਸੀਂ ਆਉਣ ਵਾਲੀਆਂ ਹੁਣ ਸਾਡੇ ਨਾਲ ਜੁੜ ਕੇ ਖਬਰਾਂ ਦੇਖੀ ਜਾਓ ਤੇ ਆਉਣ ਵਾਲੇ ਦਿਨਾਂ 'ਚ ਦੇਖੋ ਹੁੰਦਾ ਕੀ ਹੈ, ਕੀ ਸਿਆਸਤ ਕੀ ਰੰਗ ਲਿਆਂਦੀ ਹੈ ਤੇ ਜਿਹੜਾ ਇਹ ਆਖਰੀ ਸਿਆਸਤ ਦੇ ਤਬੂਤ ਵਿੱਚ ਆਪਣੇ ਕਿੱਲ ਠੋਕਿਆ ਸੁਖਬੀਰ ਬਾਦਲ ਤੇ ਉਹਨਾਂ ਦੇ ਖੇਮੇ ਨੇ, ਉਹ ਉਹਨਾਂ ਨੂੰ ਕਿਵੇਂ ਸਾਬਤ ਹੁੰਦਾ ਹੈ। ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਲਵਦੀਪ ਨਾਲ ਅਮਨਦੀਪ ਸਿੰਘ, ਜਲੰਧਰ।
ਸਾਹਿਬ ਨੂੰ ਸੇਵਾ ਮੁਕਤ ਕੀਤਾ ਹੈ। ਉਹਨਾਂ ਦੀ ਆਪਦੀ ਚੋਣ ਹੋਈ ਨੂੰ ਬਾਰਾਂ ਤੇਰਾਂ ਚੌਦਾਂ ਸਾਲ ਹੋ ਗਏ ਜੀ। ਪਹਿਲਾਂ ਆਪ ਤਾਂ ਵੈਲਿਡ ਹੋ ਜਾਓ, ਚੋਣਾਂ ਤਾਂ ਕਰਾ ਲਈਏ। ਉਹ ਸੈਂਟਰ ਨੇ ਕਰਾਉਣੀਆਂ ਨੇ। ਮੈਂ ਕੇਂਦਰ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਤੇ ਚੋਣਾਂ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿੰਨਾ ਕੁ ਸਾਥ ਦਿੰਦੇ ਨੇ। ਪਰ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲਾਂ ਹੀ ਕਰ ਚੁੱਕੇ ਨੇ। ਜੇ ਤੁਸੀਂ ਹੁਣ ਕਦੇ ਜਥੇਦਾਰ ਨੂੰ ਲਾਹਤਾ, ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ, ਕਦੇ ਜਥੇਦਾਰ ਨੂੰ ਜੇਬ 'ਚ ਪਾ ਲਿਆ, ਕਦੇ ਜਥੇਦਾਰ ਨੂੰ ਜੇਬ 'ਚ ਜੇਬ 'ਚੋਂ ਕੱਢ ਲਿਆ। ਠੀਕ ਹੈ, ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਈਆਂ, ਸਾਰੀਆਂ ਗਲਤੀਆਂ ਗੁਨਾਹ ਮੰਨ ਲਏ, ਹਾਂਜੀ ਹਾਂਜੀ ਕਰਕੇ, ਉਹ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ, ਉਹ ਵੀ ਤੁਸੀਂ ਕਰ ਲਈ। ਹੁਣ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੂੰ ਅਸੀਂ ਹਟਾਵਾਂਗੇ, ਤਾਂ ਬਦਲਾਖੋਰੀ ਲੱਗਦੀ। ਪਰ ਜਥੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ, ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਉਹ ਕੋਈ ਛੋਟੀ ਮੋਟੀ ਜਿਹੜੀ ਹੈ ਗੱਦੀ ਨਹੀਂ ਹੈਗੀ। ਪਰਮਾਤਮਾ ਦੇਖਦਾ ਜੀ। ਬਾਕੀ ਮੈਂ ਤਾਂ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ, ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਬਸ।